ਪਿਛਲੇ ਲੰਬੇ ਸਮੇਂ ਤੋਂ ਸ਼੍ਰੀ ਸ਼ਿਵ ਕਾਵੜ ਸੇਵਾ ਸੰਘ, ਜੋ ਕਿ ਹਰ ਸਾਲ ਸਾਵਨ ਮਹੀਨੇ ਅਤੇ ਮਹਾਸ਼ਿਵਰਾਤਰੀ ਦੇ ਮੌਕੇ ਤੇ ਉਹਨਾਂ ਭਗਤਾਂ ਲਈ, ਜਿਹੜੇ ਭਗਤ ਹਰਿਦੁਆਰ ਅਤੇ ਗੌਮੁਖ ਤੋਂ ਗੰਗਾ ਜਲ ਲੈ ਕੇ ਆਪਣੇ ਆਪਣੇ ਸ਼ਹਿਰਾਂ 'ਚ ਜਾਂਦੇ ਨੇ, ਉਹਨਾਂ ਦੇ ਰਹਿਣ ਸਹਿਣ, ਖਾਣ ਪੀਣ ਦਾ ਸਾਰਾ ਸਮਾਨ ਜਿਹੜਾ ਹੈ, ਸ਼੍ਰੀ ਸ਼ਿਵ ਕਾਵੜ ਸੇਵਾ ਸੰਘ, ਜਿਸ ਦੇ ਅਧਿਅਕਸ਼ ਸ਼੍ਰੀ ਹੰਸਰਾਜ ਜੀ ਬਰਾਨੀ ਆਪਣੀ ਪੂਰੀ ਟੀਮ ਦੇ ਨਾਲ ਉਹਨਾਂ ਦੀ ਸੇਵਾ ਕਰਦੇ ਨੇ। ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਖਾਣਾ ਪੀਣਾ ਦਿੱਤਾ ਜਾਂਦਾ ਹੈ। ਇੱਥੇ ਤੱਕ ਕਿ ਕਾਵੜੀਏ ਜੋ ਵੀ ਮੰਗ ਲੈਣ, ਉਹ ਸ਼੍ਰੀ ਸ਼ਿਵ ਕਾਵੜ ਸੇਵਾ ਸੰਘ ਵੱਲੋਂ ਇਹਨਾਂ ਕਾਵੜੀਆਂ ਨੂੰ ਦਿੱਤਾ ਜਾਂਦਾ ਹੈ। ਅੱਜ ਕਾਵੜ ਦੇ ਪੰਜਵੇਂ ਦਿਨ ਜਿੱਥੇ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਦੇ ਫਾਦਰ ਨੇ ਆਪਣੀ ਹਾਜ਼ਰੀ ਲਗਾਈ, ਉੱਥੇ ਹੀ ਅਲੱਗ-ਅਲੱਗ ਧਾਰਮਿਕ ਸੰਸਥਾਵਾਂ ਦੇ ਆਗੂਆਂ ਨੇ ਵੀ ਇੱਥੇ ਪਹੁੰਚ ਕੇ ਕਾਵੜੀਆਂ ਨੂੰ ਜਿੱਥੇ ਉਹਨਾਂ ਕੋਲੋਂ ਆਸ਼ੀਰਵਾਦ ਲਿੱਤਾ, ਉੱਥੇ ਹੀ ਪ੍ਰਭੂ ਸ਼ਿਵ ਦੀ ਆਰਾਧਨਾ ਵੀ ਕੀਤੀ, ਆਰਤੀ ਵੀ ਕੀਤੀ। ਸੋ ਅੱਜ ਕਾਵੜੀਏ ਪੂਰੀ ਮਸਤੀ ਦੇ ਵਿੱਚ ਜਿੱਥੋਂ ਕਾਵੜ ਲੈ ਕੇ ਆਉਂਦੇ ਨੇ, ਨੱਚਦੇ ਗਾਉਂਦੇ ਹੋਏ, ਸ਼ਿਵ ਭੋਲੇ ਦੇ ਜੈਕਾਰੇ ਲਗਾਉਂਦੇ ਹੋਏ ਕਾਵੜ ਸ਼ਿਵਰਾਂ ਦੇ ਉੱਪਰ ਇਹਨਾਂ ਦਾ ਜਿਹੜਾ ਹੈ ਰੁਕਣ ਦਾ ਇੰਤਜ਼ਾਮ ਕੀਤਾ ਜਾਂਦਾ ਹੈ। ਹਰਿਦੁਆਰ ਤੋਂ ਲੈ ਕੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਕਾਵੜੀਆਂ ਵਾਸਤੇ ਕਾਵੜ ਸ਼ਿਵਰ ਲਗਾਏ ਜਾਂਦੇ ਨੇ। ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਉਹਨਾਂ ਦੇ ਰਹਿਣ ਸਹਿਣ ਦਾ, ਖਾਣ ਪੀਣ ਦਾ, ਇੱਥੋਂ ਤੱਕ ਕਿ ਦਵਾਈਆਂ ਦਾ ਇੰਤਜ਼ਾਮ ਵੀ ਸ਼੍ਰੀ ਸ਼ਿਵ ਕਾਵੜ ਸੇਵਾ ਸੰਘ ਪਿਛਲੇ ਬੜੇ ਲੰਬੇ ਸਮੇਂ ਤੋਂ ਕਰਦਾ ਆ ਰਿਹਾ ਹੈ। ਮਹਾਸ਼ਿਵਰਾਤਰੀ ਦੇ ਉੱਪਰ ਜਿਹੜਾ ਕੈਂਪ ਹੈ, ਸ਼ਨੀ ਮੰਦਿਰ ਦੇ ਬਿਲਕੁਲ ਸਾਹਮਣੇ ਲੱਗਦਾ ਹੈ ਅਤੇ ਸਾਵਨ ਦਾ ਜੋ ਕੈਂਪ ਹੈ, ਉਹ ਕੈਂਪ 15 ਦਿਨ ਚੱਲਦਾ ਹੈ। ਕੈਂਪ ਤੋਂ ਪਹਿਲਾਂ ਕਥਾ ਹੁੰਦੀ ਹੈ, ਸ਼ਿਵ ਪੁਰਾਣ ਦੀ ਕਥਾ ਹੁੰਦੀ ਹੈ ਤੇ ਉਸ ਤੋਂ ਬਾਅਦ ਕਾਵੜੀਆਂ ਵਾਸਤੇ ਜਿਹੜਾ ਹੈ ਉਸੇ ਪ੍ਰਤਾਪ ਪੈਲਸ ਦੇ ਵਿੱਚ ਇਹ ਵਿਸ਼ਾਲ ਕੈਂਪ ਲਗਾਇਆ ਜਾਂਦਾ ਹੈ, ਜਿੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿੱਥੇ ਭਗਤ ਜਨ ਪਹੁੰਚਦੇ ਹਨ, ਉੱਥੇ ਹੀ ਕਾਵੜੀਏ ਵੀ ਸ਼ਿਵ ਦੇ ਜੈਕਾਰੇ ਲਗਾਉਂਦੇ ਹੋਏ ਇਸ ਕਾਵੜ ਦੇ ਵਿੱਚ ਆਉਂਦੇ ਹਨ, ਜਿੱਥੇ ਬੜੇ ਪਿਆਰ ਦੇ ਨਾਲ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ। ਸੋ ਕਾਵੜੀਏ ਜਿਹੜੇ ਕਾਵੜ ਲੈ ਕੇ ਆਉਂਦੇ ਨੇ, ਉਹਨਾਂ ਦੀ ਵੀ ਇੱਕ ਬੜੀ ਸੁੱਚੀ ਸੱਚੀ ਕਹਾਣੀ ਹੈ ਕਿ ਕਾਵੜੀਏ ਜਦੋਂ ਕਾਵੜ ਲੈ ਕੇ ਆਉਂਦੇ ਨੇ, ਜੇਕਰ ਉਹਨਾਂ ਦੇ ਘਰਾਂ ਦੇ ਵਿੱਚ ਪਰਿਵਾਰ ਦਾ ਕੋਈ ਮੈਂਬਰ ਕਿਸੇ ਸਬਜ਼ੀ ਨੂੰ ਤੜਕਾ ਲਗਾ ਦੇਵੇ, ਤਾਂ ਉਹਨਾਂ ਦੇ ਜਿਹੜੇ ਕਾਵੜੀਏ ਨੇ, ਪੈਦਲ ਤੁਰਦੇ ਨੇ, ਉਹਨਾਂ ਦੇ ਪੈਰਾਂ ਦੇ ਵਿੱਚ ਛਾਲੇ ਪੈ ਜਾਂਦੇ ਨੇ। ਇਹ ਸੱਚੀਆਂ ਕਹਾਵਤਾਂ ਨੇ, ਅੱਖੋਂ ਦੇਖੀਆਂ ਚੀਜ਼ਾਂ ਨੇ। ਸੋ ਕਾਵੜ ਲੈ ਕੇ ਆਉਣਾ ਇੱਕ ਬਹੁਤ ਬੜਾ ਪੁੰਨ ਮੰਨਿਆ ਜਾਂਦਾ ਹੈ। ਸੋ ਲੱਖਾਂ ਦੀ ਸੰਖਿਆ ਦੇ ਵਿੱਚ ਕਾਵੜੀਏ ਅਲੱਗ-ਅਲੱਗ ਇਲਾਕਿਆਂ ਚੋਂ, ਅਲੱਗ-ਅਲੱਗ ਸ਼ਹਿਰਾਂ ਚੋਂ ਕਾਵੜ ਲੈ ਕੇ ਆਪਣੇ ਆਪਣੇ ਸ਼ਹਿਰ ਪਹੁੰਚਦੇ ਨੇ ਤੇ 8 ਤਰੀਕ ਨੂੰ ਜਿਹੜੀ ਹੈ ਮਹਾ ਸ਼ਿਵਰਾਤਰੀ ਆ ਰਹੀ ਹੈ, ਉਸ ਦਿਨ ਗੰਗਾ ਜਲ ਜਿਹੜਾ ਹੈ ਸ਼ਿਵ ਜੀ ਦੇ ਉੱਪਰ ਅਰਪਣ ਕਰਨਗੇ। ਸੋ ਤੁਸੀਂ ਦੇਖ ਰਹੇ ਹੋ, ਸ਼੍ਰੀ ਸ਼ਿਵ ਕਾਵੜ ਸੇਵਾ ਸੰਘ ਵੱਲੋਂ ਆਰਤੀ ਦਾ ਆਯੋਜਨ ਸ਼ਾਮ ਨੂੰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਬੜੀ ਸੰਖਿਆ ਦੇ ਵਿੱਚ ਸ਼ਰਧਾਲੂ ਹਿੱਸਾ ਲੈਂਦੇ ਨੇ।
ਹਰ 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 ਮਹਾਦੇਵ। ਏਕਾਨਨ ਚਰਨਾ ਅੰਗੇ ਬ੍ਰਹਮਾਦਿਕ ਸਨਕਾਦਿਕ ਬ੍ਰਹਮਾ ਹਰੀ ਓਮ ਹਰ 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 ਮਹਾਦੇਵ। ਚੱਕਰ ਤ੍ਰਿਸ਼ੂਲ ਧਰਤਾ। ਜਗ ਕਰਤਾ ਜਗ ਹਰਤਾ, ਜਗ ਜਗ ਹਰ ਪਾਲਨ ਕਰਤਾ। ਹਰੀ ਓਮ ਹਰ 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 ਮਹਾਦੇਵ। ਜਾਨਤ ਅਵਿਵੇਕਾ, ਜਾਨਤ ਅਵਿਵੇਕਾ। ਕੇ ਮਾਧੇ, ਸਰ ਕੇ ਮਾਧੇ, ਇਹ ਤੀਨੋਂ ਏਕਾ। ਹਰੀ ਓਮ ਹਰ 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 ਦੇਵ।
ਕਾਸ਼ੀਪੁਰੀ ਮੇਂ ਵਿਸ਼ਵਨਾਥ ਵਿਰਾਜੇ, ਨੰਦਾ ਬ੍ਰਹਮਚਾਰੀ, ਬੋਲੇ ਨੰਦਾ ਬ੍ਰਹਮਚਾਰੀ, ਨਿਤ ਉਠ ਭੋਗ
ਲਗਾਵੋ,
ਸ਼ੰਕਰ ਜੀ ਕੇ ਦਰਸ਼ਨ
ਪਾਵੋ। ਹਰੀ ਓਮ ਹਰ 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 ਮਹਾਦੇਵ। ਜੀ ਕੀ ਆਰਤੀ ਜੋ ਕੋਈ ਨਰ ਗਾਵੇ, ਸੁਆਮੀ ਪ੍ਰੇਮ ਸਹਿਤ। ਕਹਿਤ ਸ਼ਿਵਾਨੰਦ ਸੁਆਮੀ, ਕਹਿਤ ਹਰਿ ਹਰ, ਮਨ ਬਾਂਛਿਤ ਫਲ ਪਾਵੇ। ਹਰੀ ਓਮ ਜੈ ਹਰ ਮਹਾਦੇਵ। ਓਮਕਾਰਾ ਸੁਆਮੀ ਓਮਕਾਰਾ। ਵਿਸ਼ਨੂੰ ਸਦਾ ਹਰਿ ਭੋਲੇਨਾਥ।
ਓਮ ਹਰ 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 ਮਹਾਦੇਵ।
शंकर भवानी शंकर महारुद्र देवता प्रियंताम जलम सर्वे हर गंगे हर नर्मदे गंगाय नमो नमः, गंगा देवी नमो नमः। चंद्रमा मंत्रो जात चक्षु देवंत
ਇਹਦੇ ਵਿੱਚ ਕਿੰਨੀ ਕੁ ਪਬਲਿਕ ਜਿਹੜੀ ਹੈ?
ਜੀ ਸੋਹਣ ਸਾਹਿਬ, ਤੁਸੀਂ ਅੱਜ ਇੱਥੇ ਸੇਵਾ ਕਰਨ ਆਏ ਹੋ ਸ਼ਿਵ ਕਾਵੜ ਤੇ, ਕੀ ਕੀ ਕਹਿਣਾ ਤੁਹਾਡਾ?
ਦੇਖੋ, ਇੱਥੇ ਹਰ ਸਾਲ ਦੀ ਤਰ੍ਹਾਂ ਸ਼ਿਵ ਕਾਵੜ ਇੱਥੇ ਲਗਾਇਆ ਜਾਂਦਾ ਹੈ। ਜਿੰਨੇ ਵੀ ਇੱਥੇ ਕਾਵੜੀਏ ਨੇ, ਇੱਥੇ ਆ ਕੇ ਆਪਣਾ ਆਰਾਮ ਕਰਦੇ ਨੇ। ਉਹਨਾਂ ਦੇ ਇੱਥੇ ਸਥਾਨ ਦੇ ਉੱਪਰ ਲੰਗਰ ਦਾ ਇੰਤਜ਼ਾਮ ਕੀਤਾ ਜਾਂਦਾ ਹੈ, ਚਾਹ ਪਾਣੀ ਦਾ ਵੀ ਇੰਤਜ਼ਾਮ ਕੀਤਾ ਜਾਂਦਾ ਹੈ। ਇੱਥੇ ਦੂਰ ਦੂਰ ਤੋਂ ਸੰਗਤਾਂ ਆ ਕੇ ਇੱਥੇ ਆਰਾਮ ਕਰਦੀਆਂ ਨੇ ਅਤੇ ਸਾਨੂੰ ਇੱਥੇ ਦੀਆਂ ਸੰਸਥਾਵਾਂ 'ਤੇ ਬੜਾ ਮਾਣ ਹੈ ਕਿ ਹਰ ਸਾਲ ਇੱਥੇ ਇਹ ਬਹੁਤ ਉਤਸ਼ਾਹ ਨਾਲ ਲੰਗਰ ਲਗਾਉਂਦੀਆਂ ਨੇ। ਸਾਨੂੰ ਵੀ ਸੇਵਾ ਦਾ ਮੌਕਾ ਮਿਲਦਾ ਹੈ, ਅਸੀਂ ਵੀ ਆਸ਼ੀਰਵਾਦ ਲੈਣ ਇੱਥੇ ਆਉਂਦੇ ਹਾਂ। ਤੋਂ ਭਗਵਾਨ ਸ਼ਿਵ ਸ਼ੰਕਰ ਭੋਲੇਨਾਥ ਜੀ ਆਪ ਸਾਰੀ ਸੰਗਤ 'ਤੇ ਆਪਣੀ ਕਿਰਪਾ ਬਣਾਈ ਰੱਖਣ ਅਤੇ ਸਾਰੇ ਸੰਗਤ ਖੁਸ਼ਹਾਲ ਜੀਵਨ ਜੀਵੇ। ਜੈ ਸ਼੍ਰੀ ਭੋਲੇਨਾਥ ਕੀ ਜੈ।
ਮੈਨੂੰ ਕੁਐਸਚਨ ਪੁੱਛ ਲਿਆ।
ਹਾਂਜੀ ਬੁਰਾਨੀ ਜੀ, ਅੱਜ ਜਿਹੜਾ ਤੁਸੀਂ ਕੈਂਪ ਲਾਇਆ, ਕਿੰਨਵਾਂ ਕੈਂਪ ਹੈ?
ਇਹ 34ਵਾਂ ਕਾਵੜ ਸ਼ਿਵਰ ਹੈ। ਭੋਲੇਨਾਥ ਜੀ ਦੀ ਕਿਰਪਾ ਨਾਲ ਸਾਨੂੰ ਤਕਰੀਬਨ 20-22 ਸਾਲ ਹੋ ਗਏ ਸ਼ਿਵਰ ਲਗਾਉਂਦਿਆਂ ਨੂੰ। ਸਾਲ ਦੇ ਵਿੱਚ ਦੋ ਅਸੀਂ ਸ਼ਿਵਰ ਲਗਾਉਂਦੇ ਹਾਂ, ਜਿਵੇਂ ਸਾਵਣ ਦੇ ਵਿੱਚ ਲਗਾਉਂਦੇ ਹਾਂ। ਸਾਵਣ ਦੇ ਵਿੱਚ ਨਾ ਅਸੀਂ ਕਥਾ ਵੀ ਕਰਾਉਂਦੇ ਹਾਂ। ਉਹ ਜਿਹੜਾ ਸ਼ਿਵਰ ਹੈ ਉਹ 15 ਦਿਨ ਦਾ ਹੁੰਦਾ, ਇਹ ਸ਼ਿਵਰ 5 ਦਿਨ ਦਾ ਹੁੰਦਾ। ਉਹ
ਕਿੰਨੀ ਤਰੀਕ ਤੋਂ ਸ਼ੁਰੂ ਕੀਤਾ?
ਇਹ ਤਕਰੀਬਨ 4 ਤਰੀਕ ਤੋਂ ਸ਼ੁਰੂ ਹੋਇਆ, 8 ਤਰੀਕ ਤੱਕ ਸ਼ਿਵਰ ਚੱਲੇਗਾ। ਉਸ ਤੋਂ ਬਾਅਦ ਸ਼ਿਵ ਜਦ ਭੋਲੇਨਾਥ ਜੀ ਜਲ ਚੜ੍ਹ ਜਾਏਗਾ, ਉਸ ਤੋਂ ਸਾਡੇ ਸ਼ਿਵਰ ਦੀ ਸਮਾਪਤੀ ਹੋ ਜਾਏਗੀ।
ਇਹ ਦਿਨ ਰਾਤ ਚੱਲਦਾ ਜੀ?
ਇਹ ਦਿਨ ਰਾਤ ਚੱਲਦਾ ਹੈ ਔਰ 8 ਤੋਂ 10 ਹਜ਼ਾਰ ਕਾਵੜੀਆ ਤਕਰੀਬਨ ਆਉਂਦਾ ਹੈ। ਫਿਰੋਜ਼ਪੁਰ, ਮੋਗਾ, ਕੋਟਕਪੁਰਾ, ਜਲੰਧਰ, ਲੁਧਿਆਣਾ, ਖੰਨੇ ਦੀ ਵੀ ਬਹੁਤ ਕਾਵੜ ਹੁੰਦੀ ਹੈ, ਡਾਕ ਕਾਵੜ ਆਉਂਦੀ ਹੈ, ਉਹਨਾਂ ਦੀ ਸੇਵਾ ਕਰੀਦੀ ਹੈ।
ਕਿਹੜੀ ਕਿਹੜੀ ਚੀਜ਼ ਦਾ ਇੰਤਜ਼ਾਮ ਹੈ ਕਾਵੜੀਆਂ ਵਾਸਤੇ?
ਇਹਦੇ ਹਰ ਇੱਕ ਚੀਜ਼ ਦਾ ਖਾਣ ਪੀਣ ਦਾ ਧਿਆਨ ਰੱਖਦੇ ਹਾਂ, ਜਿਵੇਂ ਕਿ ਮਿੱਠਾ ਵੀ ਹੋ ਜਾਂਦਾ ਹੈ, ਰੋਟੀ, ਸਬਜ਼ੀ, ਚਾਵਲ, ਜੋ ਇਹਨਾਂ ਦੀ ਡਿਮਾਂਡ ਹੁੰਦੀ ਉਹ ਵੀ ਡਿਮਾਂਡ ਪੂਰੀ ਕੀਤੀ ਜਾਂਦੀ ਹੈ ਤਕਰੀਬਨ। ਦਵਾਈਆਂ ਵਗੈਰਾ ਸਾਰਾ ਕੁਝ, ਨਹਾਉਣ ਦਾ ਗਰਮ ਪਾਣੀ ਵੀ ਉਹਨਾਂ ਵਾਸਤੇ ਹੁੰਦਾ, ਕਿਉਂਕਿ ਠੰਡ ਹੁੰਦੀ ਹੈ, ਇਸ ਕਰਕੇ ਗਰਮ ਪਾਣੀ ਵੀ ਨਾਲ ਇੰਤਜ਼ਾਮ ਕਰਦੇ ਉਹਨਾਂ ਵਾਸਤੇ।